ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਸਿੰਘ ਸਾਹਿਬ ਨੇ, ਬਾਣੇ ਦੇ ਵਿੱਚ ਨੇ, ਸਿੱਖੀ ਬਾਣ ਦੇ ਵਿੱਚ ਨੇ, ਕਿਰਤ ਕਰ ਰਹੇ ਨੇ। ਨਿਊਡਲ ਬਰਗਰਾਂ ਤੇ ਅਸੀਂ ਗਿੱਜ ਗਏ ਆ। ਇੱਥੇ ਦੇਖ ਸਕਦੇ ਆ ਕਿ ਰਸੋਈ ਜਿਹੜੀ ਆ ਘਰ ਦੀ ਆ, ਸਰੋਂ ਦਾ ਸਾਗ ਹੈ, ਮੱਕੀ ਦੀ ਰੋਟੀ ਹੈ, ਚਾਟੀ ਦੀ ਲੱਸੀ ਹੈ। ਇਹ ਕਿੱਦਾਂ ਤੁਹਾਡੇ ਮਨ ਚ ਆਇਆ ਸੀ ਵੀ ਮੈਂ ਪੰਜਾਬ ਦੀ ਰਸੋਈ ਲਿਆਵਾਂ ਮੁੜ ਕੇ? ਕਿਉਂਕਿ ਅੱਜ ਅੱਜ ਕੱਲ੍ਹ ਜਿਹੜੇ ਪ੍ਰਵਾਸੀ ਮਜ਼ਦੂਰ ਆ, ਉਹ ਤੇ ਨਿਊਡਲ ਦੀਆਂ, ਬਰਗਰਾਂ ਦੀਆਂ, ਗੋਲਗੱਪਿਆਂ ਦੀਆਂ ਇੱਦਾਂ ਰੇਹੜੀਆਂ ਲਾ ਕੇ ਗੁਜ਼ਾਰਾ ਚਾਹਿਆ ਵੀ ਮੈਂ ਇਹ ਚੀਜ਼ ਜਿਹੜੀ ਲਿਆਵਾਂ, ਲੋਕ ਦੇਖਣ ਤੇ ਖਾਣ।
ਮੈਂ ਨਾ ਪਹਿਲਾਂ ਸੋਇਆ ਚਾਂਪ ਦਾ ਕੰਮ ਸ਼ੁਰੂ ਕਰਿਆ ਲਾਜਵੰਤ ਅ, ਲਾਜਵੰਤੀ ਨਗਰ, ਉੱਥੇ ਚੱਲਿਆ ਨਹੀਂ ਮੇਰਾ ਕੰਮ। ਮੈਨੂੰ ਬੈਠੇ ਬੈਠੇ ਨੂੰ ਆਈਡੀਆ ਆ ਗਿਆ।
ਸਾਗ ਕਿੱਦਾਂ ਤਿਆਰ ਕਰਦੇ ਹੋ? ਕਿਉਂਕਿ ਅੱਜ ਕੱਲ੍ਹ ਜਿਹੜਾ ਸਾਗ ਹੈ ਅ, ਗੈਸ ਤੇ ਬਣਾਉਂਦੇ ਆ ਘਰ ਦੇ ਬਜ਼ੁਰਗ, ਤੁਸੀਂ ਕਿੱਦਾਂ ਬਣਾਉਂਦੇ ਹੋ? ਕਿੰਨਾ ਟਾਈਮ 'ਚ ਪੱਕਦਾ ਹੈ?
ਸਾਡੇ ਦਸ ਬਾਰਾਂ ਘੰਟੇ ਸਾਗ ਲੈਂਦਾ ਜੀ।
ਓਕੇ।
ਹਾਂਜੀ, ਸ਼ਾਮੀ ਅਸੀਂ ਪੰਜ ਵਜੇ ਰੱਖ ਦਿੰਦੇ ਹਾਂ, ਸਵੇਰੇ ਪੰਜ ਵਜੇ ਆਲਣ ਲੱਗਣਾ ਇਹਨੂੰ।
ਓਕੇ।
ਸਾਰੀ ਰਾਤ ਇਹਨੇ ਸੇਕਤੀ ਰਹਿਣਾ।
ਇਹਦਾ ਰੇਟ ਕੀ ਰੱਖਿਆ ਹੈ? ਕੀ ਤੁਹਾਨੂੰ ਵਾਜਬ ਹੋ ਜਾਂਦਾ ਹੈ ਰੇਟ?
ਰੇਟ ਜੀ ਸਾਡਾ ਸੱਠ ਰੁਪਏ ਪਲੇਟ ਆ, ਦੋ ਰੋਟੀਆਂ। ਹਾਂਜੀ, ਸਾਗ ਚਾਹੇ ਬੰਦਾ ਤਿੰਨ ਵਾਰੀ ਪਵਾ ਲਵੇ, ਸਾਗ ਦਾ ਕੋਈ ਚਾਰਜ ਨਹੀਂ ਲਈਦਾ।
ਓਕੇ।
ਹਾਂਜੀ।
ਤਾਂ ਤੁਸੀਂ ਦੱਸਿਓ ਵੀ ਸਾਗ ਦਾ ਕੋਈ ਪੈਸਾ ਨਹੀਂ। ਮੱਕੀ, ਅੱਜ ਕੱਲ੍ਹ ਜੇ ਮੱਕੀ ਦੀ ਗੱਲ ਕਰੀਏ ਤਾਂ ਚਾਰ ਹਜ਼ਾਰ ਰੁਪਏ ਦਾ ਕੁਇੰਟਲ ਮੱਕੀ ਵਿਕ ਰਹੀ ਆ, ਚਾਲੀ ਪੰਤਾਲੀ ਰੁਪਏ ਕਿਲੋ ਆਟਾ ਵਿਕਦਾ ਆ।
ਸਾਨੂੰ ਗੁਰੂ ਰਾਮਦਾਸ ਮਹਾਰਾਜ ਦੀ ਬੜੀ ਕਿਰਪਾ ਜੀ।
ਕੀ ਓਕੇ।
ਗੁਰੂ ਰਾਮਦਾਸ ਮਹਾਰਾਜ ਦੀ ਬਹੁਤ ਕਿਰਪਾ।
ਇੱਥੇ ਦੇਸੀ ਖਾਣਾ ਤੁਸੀਂ ਖਾਧਾ, ਕਿੱਦਾਂ ਦਾ ਲੱਗਾ ਪਹਿਲੀ ਗੱਲ?
ਸਾਗ ਬਹੁਤ ਜ਼ਿਆਦਾ ਸਵਾਦ ਸੀਗਾ, ਘਰ ਦੀ ਰਸੋਈ ਵਾਂਗਰ ਦੇ ਸੀ ਕਿ ਇਹ ਨਹੀਂ ਕਿ ਗੰਦਾ ਹੋਵੇ, ਬਹੁਤ ਸਾਫ਼ ਸੁਥਰਾ ਬਣਿਆ ਹੋਇਆ ਐਂਡ ਬਹੁਤ ਸਵਾਦ ਸੀਗਾ। ਰੋਟੀ ਵੀ ਬਹੁਤ ਸਵਾਦ ਸੀ। ਫਾਸਟ ਫੂਡ ਨਾਲੋਂ ਆ ਇੱਥੇ ਆ ਕੇ ਖਾਓ, ਬੜਾ ਵਧੀਆ ਲੱਗਿਆ ਅੰਕਲ ਨੂੰ ਆ ਕੇ। ਅੰਕਲ ਦਾ ਸੁਭਾਅ ਵੀ ਬੜਾ ਵਧੀਆ।
ਕਿ ਸੱਠ ਰੁਪਏ ਦੀ ਕੋਸਟ ਵਿੱਚ ਘਰ ਵੀ ਇਹ ਚੀਜ਼ ਤਿਆਰ ਨਹੀਂ ਹੁੰਦੀ ਜੋ ਇਹ ਦੇ ਰਹੇ ਆ ਸਾਨੂੰ। ਪੰਜਾਬ ਦਾ ਟ੍ਰੈਡੀਸ਼ਨਲ ਫੂਡ ਜਿਹੜਾ ਇਹਨਾਂ ਨੇ ਸਾਂਭ ਕੇ ਰੱਖਿਆ, ਬਹੁਤ ਵਧੀਆ। ਮੇਨ ਹਾਈਵੇ ਤੇ ਹੈਗਾ ਆ। ਆਪਾਂ ਤਾਂ ਖੁਦ ਦੇਖਿਆ ਇਹਨਾਂ ਦਾ ਘਰ। ਇਹਨਾਂ ਹੁਣ ਸ਼ਾਮ ਨੂੰ ਜਾ ਕੇ ਸਾਗ ਲਿਆਉਣਾ ਆ, ਲਿਆ ਕੇ ਚੁੱਲ੍ਹੇ ਤੇ ਰੱਖ ਦੇਣਾ। ਚੁੱਲ੍ਹੇ ਦਾ ਜਿਹੜਾ ਟੇਸਟ ਆ, ਉਹਦਾ ਇੱਕ ਅਲੱਗ ਹੀ ਹੈਗਾ ਆ। ਜਿਹੜਾ ਗੈਸ ਦਾ ਹੈ, ਉਹ ਤੁਹਾਨੂੰ ਖਾਣ ਦੇ ਵਿੱਚ ਵੀ ਹਾਰਮਫੁੱਲ ਆ। ਇਹਦਾ ਟੇਸਟ ਤੁਸੀਂ ਵੀ ਦੇਖੋ ਇੱਕ ਵਾਰ ਟੇਸਟ ਕਰਕੇ।
ਤੇ ਜਿੱਥੇ ਵੀ ਜਾਈਏ, ਹਮੇਸ਼ਾ ਅਸੀਂ ਸੜਕਾਂ ਦੇ ਉੱਤੇ ਦੇਖਦੇ ਹਾਂ ਕਿ ਫਾਸਟ ਫੂਡ ਦੀਆਂ ਰੇਹੜੀਆਂ ਲੱਗੀਆਂ ਹੁੰਦੀਆਂ ਨੇ, ਪਰੰਤੂ ਅੱਜ ਅਸੀਂ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਜਾ ਰਹੇ ਸੀ ਤਾਂ ਇੱਕ ਦੇਖੀ ਰੇਹੜੀ ਜਿਹਦੇ ਉੱਤੇ ਦੇਸੀ ਸਰੋਂ ਦਾ ਸਾਗ, ਮੱਕੀ ਦੀ ਰੋਟੀ ਨਾਲ ਲੱਸੀ, ਜਿਹੜੀ ਆਮ ਘਰਾਂ ਦੀ ਪੁਰਾਤਨ ਸਮੇਂ ਦੀ ਲੱਸੀ ਸੀ, ਉਹ ਇੱਥੋਂ ਮਿਲਦੀ ਹੈ। ਸੋ ਬਹੁਤ ਸਾਰੇ ਲੋਕ ਇੱਥੋਂ ਆਉਂਦੇ ਨੇ, ਖਾਣਾ ਖਾਂਦੇ ਨੇ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਸਾਡੇ ਕੋਲੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਘਰਾਂ ਦੇ ਵਿੱਚ ਸਾਗ ਵੀ ਬਣਦਾ ਤਾਂ ਉਹ ਪਤੀਲਿਆਂ ਦੇ ਵਿੱਚ ਬਣਦਾ, ਗੈਸ ਦੇ ਚੁੱਲ੍ਹੇ ਤੇ ਬਣਦਾ, ਪਰੰਤੂ ਇੱਥੇ ਸਾਗ ਜਿਹੜਾ ਆ ਅ, ਮਿੱਟੀ ਦੇ ਚੁੱਲ੍ਹੇ ਤੇ ਬਣਦਾ, ਤੌੜੀ ਦੇ ਵਿੱਚ ਬਣਦਾ, ਜਿਹੜਾ ਕਿ ਪੁਰਾਤਨ ਸਮੇਂ ਵਿੱਚ ਬਜ਼ੁਰਗ ਲੇਡੀਆਂ ਬਣਾਉਂਦੀਆਂ ਹੁੰਦੀਆਂ ਸੀ। ਸੋ ਸਾਡੇ ਨਾਲ ਸਿੰਘ ਸਾਹਿਬ ਨੇ ਜਿਹੜੇ ਕਿ ਇੱਥੇ ਰੇਹੜੀ ਚਲਾ ਰਹੇ ਨੇ, ਅ, ਬਕਾਇਦਾ ਸਰੋਂ ਦਾ ਸਾਗ ਹੈ, ਮੱਕੀ ਦੀ ਰੋਟੀ ਹੈ, ਮੱਖਣ ਹੈ। ਸੋ ਆਪਾਂ ਗੱਲਬਾਤ ਕਰਾਂਗੇ ਸਿੰਘ ਸਾਹਿਬ ਨਾਲ ਤੇ ਜਿਹੜੇ ਅ, ਇਸ ਵੇਲੇ ਜਿਹੜੇ ਕੁਝ ਜਿਹੜੇ ਅ, ਲੋਕ ਖਾਣਾ ਖਾ ਰਹੇ ਨੇ, ਤੇ ਆਪਾਂ ਸਿੰਘ ਸਾਹਿਬ ਨਾਲ ਗੱਲ ਵੀ ਕਰਾਂਗੇ ਤੇ ਜਾਣਾਂਗੇ ਵੀ ਕਿਵੇਂ ਸਾਗ ਤਿਆਰ ਕਰਦੇ ਨੇ, ਕਿੱਥੇ ਅ, ਅ, ਜਿਹੜਾ ਆ ਇਹ ਲਿਆਉਂਦੇ ਨੇ। ਸੋ ਸਿੰਘ ਸਾਹਿਬ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਕੀ ਨਾਂ ਆ ਤੇ ਕਦੋਂ ਤੋਂ ਤੁਸੀਂ ਇੱਥੇ ਰੇਹੜੀ ਲਾ ਰਹੇ ਹੋ?
ਕ- ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਅਸੀਂ ਇੱਕ ਹੀ ਸ਼ੁਰੂ ਕਰਿਆ ਜੀ।
ਅੱਛਾ ਜੀ।
ਅੱਜ ਤੋਂ ਤਿੰਨ ਸਾਲ ਤੋਂ ਪਹਿਲਾਂ ਸਾਡਾ ਕੜੀ ਚੌਲ ਤੇ ਰਾਜਮਾ ਬੜਾ ਫੇਮਸ ਆ।
ਅੱਛਾ ਜੀ।
ਹਾਂਜੀ, ਸਾਡਾ ਸਾਡਾ ਸਾਰਾ ਕੁਝ ਲੱਕੜ ਤੇ ਬਣਦਾ, ਗੈਸ ਨਹੀਂ ਯੂਜ਼ ਕਰਦੇ।
ਓਕੇ। ਓਕੇ। ਹਾਂਜੀ। ਬਜ਼ੁਰਗੋ, ਔਨ ਰੋਡ ਲੱਗਾ ਆ ਹਨਾ, ਮਤਲਬ ਕਾਫੀ ਸਮੇਂ ਤੋਂ ਤੁਸੀਂ ਲਾ ਰਹੇ ਹੋ, ਇਹ ਕਿੱਦਾਂ ਤੁਹਾਡੇ ਮਨ ਚ ਆਇਆ ਸੀ ਵੀ ਮੈਂ ਪੰਜਾਬ ਦੀ ਰਸੋਈ ਲਿਆਵਾਂ ਮੁੜ ਕੇ? ਕਿਉਂਕਿ ਅੱਜ ਅੱਜ ਕੱਲ੍ਹ ਜਿਹੜੇ ਪ੍ਰਵਾਸੀ ਮਜ਼ਦੂਰ ਆ ਉਹ ਤੇ ਨਿਊਡਲ ਦੀਆਂ, ਬਰਗਰਾਂ ਦੀਆਂ, ਗੋਲਗੱਪਿਆਂ ਦੀਆਂ ਇੱਦਾਂ ਰੇਹੜੀਆਂ ਲਾ ਕੇ ਗੁਜ਼ਾਰਾ। ਤੁਸੀਂ ਸਿੰਘ ਹੋ, ਗੁਰੂ ਦੇ ਸਿੰਘ ਹੋ ਤੇ ਹੱਥੀਂ ਕਿਰਤ ਕਰਦੇ ਹੋ, ਕਦੋਂ ਕਿੱਦਾਂ ਮਨ ਚ ਆਇਆ ਵੀ ਮੈਂ ਇਹ ਚੀਜ਼ ਜਿਹੜੀ ਲਿਆਵਾਂ, ਲੋਕ ਦੇਖਣ ਤੇ ਖਾਣ?
ਮੈਂ ਨਾ ਪਹਿਲਾਂ ਸੋਇਆ ਚਾਂਪ ਦਾ ਕੰਮ ਸ਼ੁਰੂ ਕਰਿਆ ਸੀ ਲਾਜਵੰਤ ਅ, ਲਾਜਵੰਤੀ ਨਗਰ ਇੱਥੇ। ਉੱਥੇ ਚੱਲਿਆ ਨਹੀਂ ਮੇਰਾ ਕੰਮ, ਮੈਨੂੰ ਬੈਠੇ ਬੈਠੇ ਨੂੰ ਆਈਡੀਆ ਆ ਗਿਆ ਤੇ ਮੈਂ ਕੜੀ ਚੌਲ ਦਾ ਕੰਮ ਸ਼ੁਰੂ ਕਰ ਲਿਆ। ਕੜੀ ਕੰਮ ਸ਼ੁਰੂ ਕਰਿਆ, ਪਹਿਲੇ ਦਿਨ ਮੇਰਾ ਬਹੁਤ ਵਧੀਆ ਰਿਸਪੌਂਸ ਮਿਲਿਆ ਮੈਨੂੰ। ਬਸ ਉਸ ਤੋਂ ਬਾਅਦ ਮੇਰਾ ਹੁੰਦੇ ਹੌਲੀ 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 ਪੰਜ ਛੇ ਮਹੀਨਿਆਂ ਵਿੱਚ ਐਨ ਟੌਪ ਹੋ ਗਿਆ ਕੰਮ। ਉਦੋਂ ਫਿਰ ਆ ਹਰੇਕ ਸਿਆਲ ਦੇ ਵਿੱਚ ਨਾ ਲੋਕ ਕੜੀ ਚੌਲ ਘੱਟ ਖਾਂਦੇ, ਇਸ ਲਈ ਪ੍ਰੋਬਲਮ ਆਉਂਦੀ ਸਾਨੂੰ। ਇੱਕ ਹੀ ਅਸੀਂ ਨਾ ਮੱਕੀ ਰੋਟੀ ਸਰੋਂ ਦਾ ਸਾਗ ਸ਼ੁਰੂ ਕਰਿਆ।
ਜਿਵੇਂ ਤੁਸੀਂ ਕੜੀ ਚੌਲ ਦੀ ਗੱਲ ਕਰੀ ਤਾਂ ਇਹ ਤੇ ਵੈਸੇ ਵੀ ਜੇ ਮੰਨਿਆ ਜਾਵੇ ਤਾਂ ਪ੍ਰਵਾਸੀ ਮਜ਼ਦੂਰਾਂ ਦਾ ਹੀ ਖਾਣਾ ਗਿਣਿਆ ਜਾਂਦਾ ਆ, ਪਰ ਪੰਜਾਬੀ ਖਾਣਾ ਤਾਂ ਸਰੋਂ ਦਾ ਸ-
ਅਸੀਂ ਟੌਪ ਦਾ ਬਣਾਏ ਸੀ ਪੂਰਾ ਬਣਾ ਵਧੀਆ ਬਣਾਈਦਾ ਜੀ, ਉਹ ਨਹੀਂ ਬਣਾਈਦਾ। ਹਾਂਜੀ ਹਾਂਜੀ।
ਪਰ ਜਿਹੜਾ ਇਹ ਸਾਗ ਹੈ, ਮੱਕੀ ਦੀ ਰੋਟੀ ਹੈ, ਸਾਗ ਕਿੱਦਾਂ ਤਿਆਰ ਕਰਦੇ ਹੋ? ਕਿਉਂਕਿ ਅੱਜ ਕੱਲ੍ਹ ਜਿਹੜਾ ਸਾਗ ਹੈ ਅ, ਗੈਸ ਤੇ ਬਣਾਉਂਦੇ ਆ ਘਰ ਦੇ ਬਜ਼ੁਰਗ, ਤੁਸੀਂ ਕਿੱਦਾਂ ਬਣਾਉਂਦੇ ਹੋ, ਕਿੰਨਾ ਟਾਈਮ 'ਚ ਪੱਕਦਾ ਹੈ?
ਸਾਡੇ ਦਸ ਬਾਰਾਂ ਘੰਟੇ ਸਾਗ ਲੈਂਦਾ ਜੀ।
ਓਕੇ।
ਹਾਂਜੀ, ਸ਼ਾਮੀ ਅਸੀਂ ਪੰਜ ਵਜੇ ਰੱਖ ਦਿੰਦੇ ਹਾਂ, ਸਵੇਰੇ ਪੰਜ ਵਜੇ ਆਲਣ ਲੱਗਣਾ ਇਹਨੂੰ।
ਓਕੇ।
ਸਾਰੀ ਰਾਤ ਇਹਨੇ ਸੇਕ ਤੇ ਹੀ ਰਹਿਣਾ।
ਓਕੇ।
ਹਾਂਜੀ।
ਤੇ ਜਿਹੜਾ ਸਾਗ ਹੈ ਬੀਜਦੇ ਹੋ, ਹੱਥੀਂ ਬੀਜਦੇ ਹੋ? ਕਈ ਤਾਂ ਅੱਜ ਕੱਲ੍ਹ ਪਾ ਕੇ ਦਵਾਈਆਂ ਪਕਾ ਰਹੇ ਨੇ, ਕਿੱਦਾਂ ਦਾ ਸਾਗ ਕਿੱਥੋਂ ਬਣ?
ਇੱਕ ਬੰਦਾ ਰੱਖਿਆ ਜੀ ਸਾਗ ਵਾਲਾ, ਉਹਨੇ ਸਾਗ ਮੈਨੂੰ ਆਪ ਦੇ ਕੇ ਜਾਣਾ ਘਰ। ਅਸੀਂ ਐ ਨਹੀਂ ਵੀ ਕਦੇ ਮੰਡੀ ਚੋਂ ਲਿਆਂਦਾ, ਕਦੇ ਕਿਤੋਂ ਲੈ ਲਿਆ, ਕਦੇ ਕਿਤੋਂ ਲੈ ਲਿਆ, ਇਦਾਂ ਸਾਗ ਨਹੀਂ ਲੈਂਦੇ ਸੀ। ਇੱਕ ਬੰਦੇ ਤੋਂ ਸਾਗ ਲਈਦਾ ਬਸ।
ਤੇ ਮੱਕੀ ਦੀ ਰੋਟੀ ਜਿਹੜੀ ਹੈ ਬੜੀ ਅੱਜ ਕੱਲ੍ਹ?
ਅਸੀਂ ਪਹਾੜੀ ਆਟਾ ਵਰਤੀਦਾ, ਪਹਾੜੀ ਮੱਕੀ ਦਾ ਆਟਾ। ਹਾਂਜੀ, ਤੁਸੀਂ ਖਾਓਗੇ ਨਾ ਰੋਟੀ, ਤੁਸੀਂ ਦੱਸੋਗੇ ਵੀ ਹਾਂ ਵੀ ਕਿੱਦਾਂ। ਤੁਸੀਂ ਆ ਮੇਰੇ ਕਸਟਮਰ ਨੂੰ ਪੁੱਛੋ ਵੀ ਉਹਨਾਂ ਨਾਲ ਗੱਲ ਕਰਕੇ ਪੁੱਛੋ ਵੀ ਕਿੱਦਾਂ ਸਵਾਦ ਆਇਆ।
ਤੇ ਜਿਹੜੀ ਮੱਖਣ ਆ, ਮੱਖਣ ਵੀ ਇਹ ਕਿੱਦਾਂ ਫਿਰ ਚਾਟੀ ਚ?
ਘਰ ਦਾ ਜੀ ਮੱਖਣ ਸਾਡਾ, ਲੱਸੀ ਵੀ ਸਾਡੀ ਘਰ ਦੀ ਆ। ਹਾਂਜੀ।
ਤੇ ਜਦੋਂ ਲੋਕ ਖਾਂਦੇ ਨੇ ਕੀ ਫਿਰ ਕਿੱਦਾਂ ਦਾ ਆਨੰਦ ਆਉਂਦਾ ਹੈ?
ਰਿਸਪੌਂਸ ਆਪ ਹੀ ਦਿੰਦੇ ਆ ਜੀ, ਕਹਿੰਦੇ ਆਨੰਦ ਆ ਗਿਆ ਖਾ ਕੇ।
ਤੇ ਮਨ ਨੂੰ ਤਸੱਲੀ ਹੁੰਦੀ ਹੈ ਜਦੋਂ ਕਸਟਮਰ ਜਿਹੜਾ
ਪੂਰਾ ਮਨ ਖੁਸ਼ ਹੁੰਦਾ ਜੀ।
ਸੋ ਗੱਲਬਾਤ ਕਰਦੇ ਗੱਲਬਾਤ ਕਰਦੇ ਜਿਨ੍ਹਾਂ ਨੇ ਖਾਣਾ ਖਾਦਾ। ਭਾਜੀ, ਤੁਸੀਂ ਅ, ਪੰਜਾਬ ਦੀ ਇੱਥੇ ਜਿਹੜੀ ਆ ਪੰਜਾਬੀ ਰਸੋਈ ਹੈ ਉਹਦਾ ਖਾਣਾ ਖਾਦਾ, ਕਿਉਂਕਿ ਇਹ ਚੀਜ਼ਾਂ ਵੈਸੇ ਅੱਜ ਕੱਲ੍ਹ ਅਲੋਪ ਹੁੰਦੀਆਂ ਜਾ ਰਹੀਆਂ, ਬਣਾ ਤਾਂ ਰਹੇ ਨੇ ਪਰ ਉਹ ਚੀਜ਼ਾਂ ਨਹੀਂ ਬਣਦੀਆਂ ਜਿਵੇਂ ਪੁਰਾਣੇ ਸਮੇਂ 'ਚ ਬਜ਼ੁਰਗ ਬਣਾਉਂਦੇ ਹੁੰਦੇ ਸੀ। ਤੁਸੀਂ ਖਾਣਾ ਕਿੱਦਾਂ ਦੀ ਟੇਸਟ ਲੱਗਾ, ਕੀ ਲੱਗਾ ਵੀ ਵਾਕਈ ਪੁਰਾਣੀ ਸਮੇਂ ਦੀ ਰਸੋਈ ਯਾਦ ਆ ਰਹੀ ਹੈ?
ਦੇਖੋ ਜੀ, ਖਾਣੇ ਦੀ ਗੱਲ ਕਰੀਏ ਬਹੁਤ ਜ਼ਿਆਦਾ ਟੇਸਟ ਆ ਔਰ ਦੇਸੀ ਸਰੋਂ ਦਾ ਸਾਗ ਆ, ਨਾਲ ਲੱਸੀ, ਮੱਕੀ ਦੀ ਰੋਟੀ, ਇਹ ਚੀਜ਼ਾਂ ਬਹੁਤ ਪਹਿਲਾਂ ਪੰਜਾ- ਪੁਰਾਣੇ ਬਜ਼ੁਰਗ ਬਣਾਉਂਦੇ ਹੁੰਦੇ ਸੀ।
ਜਿਹੜਾ ਕਿ ਹੁਣ ਦੇਖੋ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਆ ਸਰੋਂ ਦਾ ਸਾਗ ਉੱਗਦਾ ਕਿੱਦਾਂ, ਬਣਦਾ ਕਿੱਦਾਂ, ਹਨਾ ਜੀ। ਤੇ ਸੋ ਬਹੁਤ ਵਧੀਆ ਸਵਾਦ ਆ, ਬਹੁਤ ਵਧੀਆ ਟੇਸਟ ਆ ਔਰ ਇਹ ਚੀਜ਼ਾਂ ਨਹੀਂ ਲੱਭਦੀਆਂ ਜੋ ਹੁਣ ਸਰਦਾਰ ਜੀ ਨੇ ਬਹੁਤ ਵਧੀਆ ਟੇਸਟ ਆ, ਸਾਫ ਸੁਥਰਾ, ਨਾਲੇ ਮੱਕੀ ਦੀ ਰੋਟੀ, ਇਹ ਚੀਜ਼ਾਂ ਬਹੁਤ ਮੁਸ਼ਕਲ ਲੱਭਦੀਆਂ ਜੋ ਹੁਣ ਇਸ ਲਈ ਇਹਨਾਂ ਨੇ ਬਹੁਤ ਵਧੀਆ ਸੋਹਣਾ ਸਵਾਦ ਆ।
ਬਿਲਕੁਲ, ਜਿੱਦਾਂ ਤੁਸੀਂ ਗੱਲ ਕੀਤੀ ਕਿ ਬੱਚੇ ਆ, ਬੱਚਿਆਂ ਨੂੰ ਪਤਾ ਹੀ ਨਹੀਂ ਅੱਜ ਕੱਲ੍ਹ ਖਾਂਦੇ ਆ ਉਹ ਵੀ ਪ- ਪਰੇ ਪਰੇ ਕਰੋ ਜੀ ਮੈਨੂੰ ਤੇ ਉਹ ਆ ਲਾ ਕੇ ਦਿਓ, ਵੈਸਟਰਨ ਖਾਣਾ ਲਾ ਕੇ ਦਿਓ ਜਾਂ ਜਿਹੜਾ ਆ ਫਾਸਟ ਫੂਡ ਆ ਉਹ ਚੀਜ਼ਾਂ ਲਾ ਕੇ ਦਿਓ ਨਾ, ਜੇ ਖਾਣਾ ਵੀ ਤਾਂ ਛੋਲੇ ਭਟੂਰੇ ਜਾਂ ਇਦਾਂ ਦੀਆਂ ਚੀਜ਼ਾਂ ਖਾਂਦੇ।
ਹਾਂਜੀ ਹਾਂਜੀ ਬਰਗਰ, ਹਾਂਜੀ, ਬਰਗਰ, ਪੀਜ਼ਾ,
ਪਰ ਜਿਵੇਂ ਤੁਸੀਂ ਦੇਖਿਆ ਇਹਦਾ ਟੇਸਟ ਜਿਹੜਾ ਆ, ਮੱਖਣ ਹੈ ਘਰ ਦਾ ਆ, ਤੇ ਲੱਗਦਾ ਵੀ ਇਹੋ ਜਿਹੇ ਬਜ਼ੁਰਗ ਜਿਹੜੇ ਆ ਹੱਥੀਂ ਕਾਰਜ ਕਰਦੇ ਨੇ, ਮਿਹਨਤ ਕਰਦੇ ਨੇ ਹਨਾ, ਇਦਾਂ ਦੇ ਲੋਕਾਂ ਦੇ ਲਈ ਜਿਹੜਾ ਆ ਇੱਕ ਨਾਲ ਜਿਹੜੇ ਖਾਂਦੇ ਨੇ ਉਹਨਾਂ ਨੂੰ ਆਨੰਦ ਆਉਂਦਾ ਹੈ।
ਹਾਂਜੀ, ਬਹੁਤ ਬਹੁਤ, ਹਾਂਜੀ, ਬਹੁਤ ਆਨੰਦ ਆਉਂਦਾ ਜੀ। ਦੇਖੋ ਇਦਾਂ ਦੇ ਬਜ਼ੁਰਗ ਬਹੁਤ ਘੱਟ ਜਿਹੜੇ ਕਿ ਇਹਨਾਂ ਚੀਜ਼ਾਂ ਨੂੰ ਲੋਕਾਂ ਦੇ ਵਿੱਚ ਲਿਆਉਂਦੇ ਆ, ਇਹ ਚੀਜ਼ਾਂ ਬਹੁਤ ਘੱਟ ਆਉਂਦੀਆਂ। ਬਾਕੀ ਤੁਸੀਂ ਹੁਣ ਦੀ ਜਨਰੇਸ਼ਨ ਤਾਂ ਇਹੀ ਆ, ਬਰਗਰ ਲੈ ਲਓ, ਪੀਜ਼ਾ ਲੈ ਲਓ ਅਤੇ ਆਹ ਫਾਸਟ ਫੂਡ, ਇਹਨਾਂ ਚੀਜ਼ਾਂ ਨੂੰ ਬਹੁਤ ਜ਼ਿਆਦਾ ਗਲਤ ਹੈਗਾ। ਇਹ ਜਿਹੜੀ ਸਰ੍ਹੋਂ ਦਾ ਸਾਗ ਆ, ਦੇਖੋ ਇੱਕ ਇਹ ਪੁਰਾਣੇ ਬਜ਼ੁਰਗਾਂ ਦੀ ਇਹ ਬਹੁਤ ਵਧੀਆ ਟੇਸਟ ਹੁੰਦਾ ਸੀ ਇਹ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਅਤੇ ਨਾਲ ਮੱਖਣ, ਲੱਸੀ, ਦਹੀਂ, ਇਹ ਚੀਜ਼ਾਂ ਹੁਣ ਕਿਸੇ ਨੂੰ ਪਤਾ ਹੀ ਨਹੀਂ ਆ।
ਤੁਸੀਂ ਵੀ ਅ, ਖਾਧਾ ਹੈ ਖਾਣਾ, ਕਿੱਦਾਂ ਦਾ ਲੱਗਾ? ਪੁਰਾਣੀ ਸਮੇਂ ਦੀ ਯਾਦ ਆ ਰਹੀ ਹੈ ਕਿ ਪੁਰਾਣੇ ਦਾਦੀਆਂ ਬਜ਼ੁਰਗ?
ਖਾਣਾ ਬਹੁਤ ਟੇਸਟੀ ਹੈ ਜੀ। ਜਿੱਦਾਂ ਬਾਹਰ ਸਾਊਥ ਵਾਲਿਆਂ ਦਾ ਟਰਡੀ ਆਪਣਾ ਫੂਡ ਹੈਗਾ ਉਹਨਾਂ ਦਾ, ਆਪਣੇ ਬਰਗਰ, ਸੌਰੀ ਬਰਗਰ ਨਹੀਂ, ਗੁਜਰਾਤੀ ਫੂਡ ਹੈਗਾ ਆ ਉਹਨਾਂ ਦਾ, ਢੋਕਲਾ ਹੈਗਾ ਆ, ਸਾਊਥ ਦਾ ਹੈਗਾ ਆ ਡੋਸਾ, ਸਾਂਬਰ, ਇਡਲੀ, ਹੈ ਨਾ। ਇੱਦਾਂ ਦਾ ਟਰਡੀਸ਼ਨਲ ਫੂਡ ਇੱਕ ਹੈਗਾ ਆ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ, ਬਹੁਤ ਵਧੀਆ ਹੈ। ਮਤਲਬ ਕਿ ਲੋਕ ਦੂਰੋਂ ਦੂਰੋਂ ਖਾਣ ਆਉਂਦੇ ਇਹਨਾਂ ਕੋਲ। ਅਸੀਂ ਤਾਂ ਕਾਫੀ ਟਾਈਮ ਪਹਿਲਾਂ ਤੋਂ ਇਹਨਾਂ ਕੋਲ ਆਉਂਦੇ ਹਾਂ। ਪਹਿਲਾਂ ਕੜ੍ਹੀ ਚੌਲ ਅਤੇ ਰਾਜਮਾਂਹ ਚਾਵਲ ਦਾ ਕੰਮ ਕਰਦੇ ਆ। ਅੱਜ ਕੱਲ੍ਹ ਜਦੋਂ ਇਹ ਸੀਜ਼ਨ ਸ਼ੁਰੂ ਹੁੰਦਾ ਆ ਅਤੇ ਫਿਰ ਘਰ ਵਾਲੀ ਪੂਰੀ ਰੋਟੀ ਹੁੰਦੀ ਆ। ਪਰ ਜੇ ਰੇਟ ਇਹਨਾਂ ਦਾ ਇੰਨਾ ਕੁ ਜੈਨੂਅਨ ਆ ਕਿ ਸੱਠ ਰੁਪਏ ਦੀ ਕੋਸਟ ਵਿੱਚ ਘਰ ਵੀ ਇਹ ਚੀਜ਼ ਤਿਆਰ ਨਹੀਂ ਹੁੰਦੀ ਜੋ ਇਹ ਦੇ ਰਹੇ ਆ ਸਾਨੂੰ। ਲੱਸੀ ਹੈਗੀ ਆ ਨਾਲ, ਹੈ ਨਾ, ਮਤਲਬ ਬਹੁਤ ਵਧੀਆ। ਲੋਕ ਆਉਂਦਾ ਜਾਂਦਾ, ਹਰੇਕ ਬੰਦਾ ਰੁਕਦਾ ਆ, ਉਹਨੂੰ ਪੰਜਾਬ ਦਾ ਇੱਕ ਫੂਡ ਮਿਲਦਾ ਬਹੁਤ ਵਧੀਆ ਖਾਣ ਨੂੰ। ਫਿਰ ਦੇਖਦਾ ਕਿ ਹਾਂ ਇੱਕ ਨਵੀਂ ਚੀਜ਼ ਹੈਗੀ ਆ। ਕੋਈ ਦੂਰੋਂ ਬਾਹਰੋਂ ਆਉਂਦੇ ਆ, ਅਦਰ ਸਟੇਟ 'ਚੋਂ ਆਉਂਦੇ ਆ। ਪੰਜਾਬ ਦਾ ਟਰਡੀਸ਼ਨਲ ਫੂਡ ਜਿਹੜਾ ਇਹਨਾਂ ਨੇ ਸਾਂਭ ਕੇ ਰੱਖਿਆ, ਬਹੁਤ ਵਧੀਆ, ਮੇਨ ਹਾਈਵੇ 'ਤੇ ਹੈਗਾ ਆ ਕਿ ਹਰੇਕ ਬੰਦਾ ਜਾ ਕੇ ਘਰ ਜਾ ਕੇ ਗੱਲ ਕਰਦਾ, ਨਹੀਂ ਜੀ ਆਪਾਂ ਉੱਥੇ ਗਏ ਸੀਗੇ, ਰੁਕੇ ਸੀਗੇ ਰਸੋਈ ਦੇ ਵਿੱਚ ਅਤੇ ਸਾਨੂੰ ਫੂਡ ਮਿਲਿਆ ਬਹੁਤ ਵਧੀਆ। ਤਾਂ ਇੱਕ ਅੱਜ ਕੱਲ੍ਹ ਤਾਂ ਨਿਆਣਿਆਂ ਨੂੰ ਪਤਾ ਹੀ ਨਹੀਂ ਹੈਗਾ ਸਾਗ ਕਿੱਦਾਂ ਬਣਨਾ, ਕਿੱਦਾਂ ਕਰਨਾ, ਕੀ ਬਣਾਉਣਾ। ਅੱਜ ਕੱਲ੍ਹ ਤਾਂ ਪੀਜ਼ੇ ਬਰਗਰ ਦੇ ਉੱਪਰ ਨਿਆਣੇ ਲੱਗੇ ਆ ਕਿ ਪੀਜ਼ਾ ਦੇ ਦਿਓ, ਬਰਗਰ ਦੇ ਦਿਓ, ਉਸ ਚੀਜ਼ 'ਤੇ ਲੱਗੇ ਆ। ਜੰਕ ਫੂਡ ਹੈਗਾ ਪੂਰਾ, ਸਿਹਤ ਲਈ ਵੀ ਹਾਰਮਫੁੱਲ ਹੈਗਾ ਆ। ਸਰ੍ਹੋਂ ਦਾ ਸਾਗ ਖਾਓ, ਸ ਪੁਰਾਣੇ ਬਜ਼ੁਰਗ ਖਾਂਦੇ ਸੀਗੇ ਤੌੜੀ 'ਚ, ਹੁਣ ਇਹ ਵੀ ਬਣਾਉਂਦੇ ਆ। ਆਪਾਂ ਤਾਂ ਖੁਦ ਦੇਖਿਆ ਇਹਨਾਂ ਦਾ ਘਰ, ਇਹਨੇ ਹੁਣ ਸ਼ਾਮ ਨੂੰ ਜਾ ਕੇ ਸਾਗ ਲਿਆਉਣਾ ਆ, ਲਿਆ ਕੇ ਚੁੱਲ੍ਹੇ 'ਤੇ ਰੱਖ ਦੇਣਾ। ਚੁੱਲ੍ਹੇ ਦਾ ਜਿਹੜਾ ਟੇਸਟ ਆ ਉਹਦਾ ਇੱਕ ਅਲੱਗ ਹੀ ਹੈਗਾ ਆ। ਜਿਹੜਾ ਗੈਸ ਦਾ ਆ ਉਹ ਤੁਹਾਨੂੰ ਖਾਣ ਦੇ ਵਿੱਚ ਵੀ ਹਾਰਮਫੁੱਲ ਆ। ਇਹਦਾ ਟੇਸਟ ਤੁਸੀਂ ਵੀ ਦੇਖੋ ਇੱਕ ਵਾਰ ਟੇਸਟ ਕਰਕੇ, ਤੇ ਬਹੁਤ ਵਧੀਆ ਫੂਡ ਹੈ ਇਹਨਾਂ ਦਾ ਸਾਰਾ।
ਜਿੱਦਾਂ ਆਪਾਂ ਬ- ਜਾਂਦੇ ਆ ਹੋਟਲਾਂ 'ਚ ਜਾਂਦੇ ਆ ਜਾਂ ਫਿਰ ਕਿਤੇ ਰੈਸਟੋਰੈਂਟ ਜਾਂਦੇ ਆ, ਆਪਾਂ ਦੇਖਦੇ ਆ ਸਾਫ ਸੁਥਰਾ ਟੇਬਲ ਹੋਣਾ ਚਾਹੀਦਾ, ਰੂਮ ਸਾਫ, ਲੇਕਿਨ ਇਹਨਾਂ ਨੇ ਖੁੱਲੀ ਰਸੋਈ ਜਿਹੜੀ ਬਣਾਈ ਹੋਈ ਆ, ਕਹਿ ਕੇ ਮੈਂ ਕਹਿੰਦਾ ਖੁੱਲੇ ਬੈਗ ਥਾਂ ਤੇ ਖਾ ਬਹਿ ਕੇ ਖਾਣ ਦਾ ਆਨੰਦ ਹੀ ਵੱਖਰਾ ਆ।
ਇਹ ਆਨੰਦ ਵੱਖਰਾ ਹੀ। ਦੇਖੋ, ਦੇਸੀ ਚੀਜ਼ ਆ, ਦੇਸੀ ਲੋਕਾਂ ਖਾ ਕੇ ਮਜ਼ਾ ਆਉਂਦਾ। ਐਸੋ ਜਿਹਾ ਨਜ਼ਾਰਾ ਕੋਈ ਫਾਈਵ ਸਟਾਰ ਹੋਟਲ 'ਚ ਵੀ ਨਹੀਂ ਆਉਂਦਾ ਤੇ ਨਾ ਹੀ ਸ਼ਾਇਦ ਉੱਥੇ ਤੁਹਾਨੂੰ ਇਦਾਂ ਦਾ ਫੂਡ ਖਾਣ ਨੂੰ ਮਿਲੇ ਜੋ ਉਹਨਾਂ ਦਾ ਸਾਗ ਦਾ ਟੇਸਟ ਆ। ਫਾਈਵ ਸਟਾਰ ਹੋਟਲ ਵਾਲੇ ਵੀ ਟੇਸਟ ਨਹੀਂ ਦੇ ਸਕਦੇ, ਕਿਉਂਕਿ ਮਸਾਲੇ ਉਹਨਾਂ ਨੇ ਆਲਰੇਡੀ ਇੰਨੇ ਕਰ ਦੇਣੇ ਆ, ਤੁਹਾਨੂੰ ਪ੍ਰੋਬਲਮ ਆਉਣੀ ਹੈਗੀ ਆ। ਦੇਸੀ ਲੋਕਾਂ, ਦੇਸੀ ਸਟਾਈਲ ਆ ਸਭ ਕੁਝ। ਦੇਖੋ, ਅੱਗ ਦੇ ਉੱਪਰ ਲਾਈਵ ਚੱਲ ਰਿਹਾ, ਲਾਈਵ ਰੋਟੀ ਬਣ ਰਹੀ ਆ, ਬਹੁਤ ਵਧੀਆ ਹੈ ਭੱਠੀ ਦੇ ਉੱਪਰ। ਬਹੁਤ ਯਾਨੀ ਕਿ ਆਨੰਦ ਆਉਂਦਾ ਹੀ ਇੱਥੇ ਖਾ ਕੇ। ਆਪਾਂ ਘਰ ਵੀ ਮੇਰੇ ਖੁਦ ਸਾਗ ਬਣਿਆ, ਮੈਂ ਛੱਡ ਕੇ ਇੱਥੇ ਖਾਣ ਆਇਆ ਕਿ ਜਦੋਂ ਜਾਣਾ ਇੱਥੇ ਖਾ ਕੇ ਜਾਣਾ ਸਾਗ ਇਹਨਾਂ ਦਾ। ਹਾਂਜੀ।
ਭੱਠੀ ਭੱਠੀ ਦੇ ਉੱਤੇ ਤਵੀ ਜਿਹੜੀ ਹੈ ਲੋਹੇ ਦੀ ਰੱਖੀ ਹੈ। ਇਸ ਭੱਠੀ ਦੇ ਉੱਤੇ ਜਿਹੜੀ ਆ ਮੱਕੀ ਦੀ ਰੋਟੀ ਖੁਦ ਤਿਆਰ ਕਰਦੇ ਨੇ। ਔਰ ਇਹ ਮੱਕੀ ਦਾ ਆਟਾ ਵੀ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਮੱਕੀ ਦਾ ਆਟਾ ਜਿਹੜਾ ਰੱਖਿਆ ਗਿਆ, ਜਿਹੜੀ ਤੁਸੀਂ ਮੱਕੀ ਦੀ, ਸੋ ਇਹ ਜਿਹੜਾ ਅ, ਮੱਕੀ ਦਾ ਆਟਾ ਤੁਸੀਂ ਦੇਖ ਸਕਦੇ ਹੋ ਬੋਰੀ ਵਿੱਚ, ਇਹਦੇ ਤੋਂ ਜਿਹੜਾ ਸ਼ੁੱਧ ਜਿਹੜਾ ਆਟਾ ਆ, ਜਿਹੜੀ ਮੱਕੀ ਆ ਵੀ ਵਧੀਆ ਮੱਕੀ ਆ, ਅੱਜ ਕੱਲ੍ਹ ਦੀ ਜਿਹੜੀ ਪਹਾੜੀ ਮੱਕੀ ਆ, ਇਸ ਮੱਕੀ ਤੋਂ ਜਿਹੜਾ ਰੋਟੀ ਇੱਥੇ ਤਿਆਰ ਹੁੰਦੀ ਹੈ। ਤਵਾ ਤਵੀ ਰੱਖੀ ਹੋਈ ਹੈ, ਇਹ ਚੁੱਲ ਅ, ਭੱਠੀ ਇਹਨੂੰ ਕਹਿ ਦਿੰਦੇ ਆ, ਪੰਜਾਬੀ ਦੇ ਵਿੱਚ ਭੱਠੀ ਕਹਿ ਦਿੰਦੇ ਆ। ਭੱਠੀ ਦੇ ਉੱਤੇ ਤਵੀ ਹੈ ਤੇ ਤਵੀ ਦੇ ਉੱਤੇ ਜਿਹੜੀ ਹੈ ਮੱਕੀ ਦੀ ਰੋਟੀ ਤਿਆਰ ਹੁੰਦੀ ਹੈ। ਉਹ ਜਿਹੜੇ ਚ- ਚੁੱਲ੍ਹੇ ਦੇ ਉੱਤੇ ਜੇ ਦੱਸਦੇ ਆ ਕਿ ਅੱਜ ਸ਼ਾਮ ਇਹਨਾਂ ਨੇ ਰੱਖ ਦੇਣਾ, ਸਵੇਰੇ ਜਿਹੜਾ ਪੰਜ ਵਜੇ ਜਾ ਕੇ ਖੁਦ ਜਿਹੜਾ ਪੱਕ ਜਦੋਂ ਸਾਗ ਪੱਕ ਕੇ ਤਿਆਰ ਹੋਣਾ, ਫਿਰ ਉਹਦਾ ਅੱਲਣ ਪੈਣਾ, ਕਿਉਂਕਿ ਸਾਗ ਦੀ ਵੀ ਪ੍ਰਕਿਰਿਆ ਤਿਆਰ ਕਰਨ ਦੇ ਲਈ ਅੱਲਣ ਪੈਣਾ, ਅੱਲਣ ਤੋਂ ਬਾਅਦ ਜਿਹੜਾ ਫਿਰ ਤਿਆਰ ਹੁੰਦਾ ਆ। ਉਸ ਤੋਂ ਬਾਅਦ ਤੜਕਾ ਜਿਹੜਾ ਆ ਦੇਸੀ ਘੇ ਦਾ ਲਾ ਕੇ ਜਿਹੜਾ ਆ ਇੱਥੇ ਲ- ਬਾਬਾ ਜੀ ਦਿੰਦੇ ਆ। ਬਜ਼ੁਰਗੋ, ਜਿਵੇਂ ਅੱਜ ਕੱਲ ਸਾਗ ਤੇ ਬਣਦਾ ਆ, ਗੈਸ ਤੇ ਬਣਦਾ ਆ, ਤੁਸੀਂ ਕਹਿੰਦੇ ਵੀ ਤੌੜੀ ਤੇ ਬਣਾਉਂਦੇ ਹੋ, ਕੀ ਫਰਕ ਕੀ ਹੁੰਦਾ? ਜਿਹੜਾ ਗੈਸ ਤੇ ਲੋਕ ਬਣਾਉਂਦੇ ਆ, ਖਾਂਦੇ ਤੇ ਉਹ ਵੀ ਆ, ਪਰ ਜਿਹੜਾ ਤੁਹਾਡੇ ਵਾਲਾ ਸ- ਸਾਗ ਹੈ ਇਹ ਚੁੱਲ੍ਹੇ ਤੇ ਬਣਦਾ ਆ, ਕੀ ਪ੍ਰਕਿਰਿਆ ਰਹਿੰਦੀ ਹੈ, ਕੀ ਇਹਦੇ ਵਿੱਚ ਖਾਸ ਤੱਤ ਜੁੜ ਜਾਂਦੇ ਆ?
ਇਹਦੇ ਵਿੱਚ ਖਾਸ ਹੀ ਤੱਤ ਹੁੰਦੇ ਆ ਜੀ।
ਜੀ।
ਅੱਗੇ ਆਪਣੇ ਬਜ਼ੁਰਗ ਪਹਿਲਾਂ ਨਾ ਲੱਕੜ ਦਾ ਖਾਂਦੇ ਸੀ, ਲੱਕੜ ਦਾ ਹੀ ਖਾਂਦੇ ਸੀ, ਕੋਈ ਬਿਮਾਰੀ ਲੱਗਦੀ ਸੀ ਕਿਸੇ ਨੂੰ?
ਹਾਂਜੀ। ਹੂੰ
ਜੇ ਤੁਸੀਂ ਲੱਕੜ ਦਾ ਖਾਓਗੇ ਨਾ ਤਾਂ ਅੱਧੀਆਂ ਬਿਮਾਰੀਆਂ ਤਾਂ ਉਦਾਂ ਹੀ ਨਾਸ਼ ਕਰ ਦਿੰਦੇ।
ਹੂੰ ਜੀ।
ਇਹੋ ਜਿਹੇ ਤੱਤ ਹੁੰਦੇ ਆ ਜੀ ਲੱਕੜ 'ਚ। ਜਿਹੜਾ ਲੱਕੜ ਜਿਹੜਾ ਗੈਸ ਆ ਉਹ ਨਿਰੀ ਬਿਮਾਰੀ ਆ।
ਹੂੰ
ਮੈਂ ਪਹਿਲਾਂ ਬਜ਼ੁਰਗ ਸਾਡੇ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਤੁਸੀਂ ਘਰੇ ਬੰਬ ਲਿਆਂਦਾ,
ਹਾਂ,
ਘਰੇ ਵੜਨ ਨਹੀਂ ਸੀ ਦਿੰਦੇ ਬਜ਼ੁਰਗ।
ਹਾਂਜੀ ਹਾਂਜੀ।
ਤੇ ਹੁਣ ਦੇਖੋ ਘਰ ਘਰ ਆ, ਇਹ ਆਪਾਂ ਨੂੰ ਸੁੱਖ ਕਰਕੇ ਆ, ਦੁੱਖ ਬਹੁਤ ਆ ਇਹਦਾ, ਸੁੱਖ ਜ਼ਿਆਦੇ ਆ। ਦੁੱਖ ਆਪਾਂ ਨੂੰ ਬਾਅਦ 'ਚ ਪਤਾ ਲੱਗਦਾ ਇਹਦਾ। ਤੁਸੀਂ ਇਹ ਲੱਕੜ ਦਾ ਖਾਓਗੇ ਨਾ ਤੇ ਤੁਹਾਨੂੰ ਆਪੇ ਸਰੀਰ ਵੀ ਤੁਹਾਡਾ ਦੱਸੂਗਾ ਵੀ ਹਾਂ ਅਸੀਂ ਖਾਧਾ।
ਤੇ ਜਿਹੜੇ ਗੈਸ ਤੇ ਸਾਗ ਬਣਾਉਂਦੇ ਉਹਦਾ ਨੁਕਸਾਨ ਕੀ ਕੀ ਹੁੰਦਾ ਹੈ?
ਨੁਕਸਾਨ ਤਾਂ ਉਹਦਾ ਨਿਰੀਆਂ ਬਿਮਾਰੀਆਂ ਨੇ ਜੀ, ਉਹਦਾ ਆਪਾਂ ਨੂੰ ਸੁੱਖ ਆ।
ਹੂੰ ਮਤਲਬ ਟਾਈਮ ਦੀ ਬੱਚਾ ਆਪਾਂ ਰੱਖ ਕੇ ਚੱਲੇ ਜਾਂਦੇ ਆ, ਕੋਈ ਨਹੀਂ,
ਜੇ ਇਹਦੇ ਵੀ ਮੈਂ ਰੱਖ ਕੇ ਵਗ ਜਾਂਦਾ ਜੀ, ਮੈਂ ਸਾਰੇ ਬਾਜ਼ਾਰ ਫਿਰੀ ਜਾਂਦਾ ਰੱਖ ਕੇ।
ਹਾਂ, ਪਰ ਪਰ ਬਾਰਾਂ ਘੰਟੇ ਇਹਨੂੰ ਕਿੱਦਾਂ ਦੱਸਦੇ ਹੋ ਟਾਈਮ ਲੱਗਦਾ?
ਮੈਂ ਸ਼ਾਮੀ ਪੰਜ ਵਜੇ ਰੱਖ ਦਿੰਦਾ, ਸਵੇਰੇ ਪੰਜ ਵਜੇ ਆਲਣ ਲਾਉਣਾ ਮੈਂ ਇਹਨੂੰ, ਸਾਰੀ ਰਾਤ ਮੇਰਾ ਚੁੱਲ੍ਹੇ ਤੇ ਰਹਿਣਾ ਸਾਗ।
ਠੀਕ ਹੈ।
ਹਾਂਜੀ
ਬਜ਼ੁਰਗੋ, ਜਿਵੇਂ ਅ, ਤੁਸੀਂ ਲੱਕੜ ਦੇ ਸਾ- ਅ, ਜਿਹੜੇ ਚ- ਤੌੜੀ ਦੇ ਵਿੱਚ ਬਣਾਉਂਦੇ ਹੋ, ਕਿਉਂਕਿ ਉਸ ਵੇਲੇ ਮਿੱਟੀ ਦੇ ਭਾਂਡੇ ਵਿੱਚ ਬਣਦਾ ਆ, ਠੀਕ ਹੈ ਨਾ, ਸਾਗ ਜਿਹੜਾ ਆ ਥੱਲੇ ਅ, ਅੱਗ ਦੇ ਵਿੱਚ ਚੁੱਲ੍ਹੇ ਦੇ ਉੱਤੇ ਰੱਖਿਆ ਜਾਂਦਾ ਆ, ਬਕਾਇਦਾ ਘੋਟਣਾ ਜਿਹੜਾ ਘੋਟਣੇ ਦੇ ਨਾਲ ਉਹਨੂੰ ਘੋਟਿਆ ਜਾਂਦਾ ਆ, ਅੱਲਣ ਪਾਇਆ ਜਾਂਦਾ।
ਹਾਂਜੀ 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 ਹਾਂਜੀ
ਅਸੀਂ ਦੇਖਿਆ ਸਾਡੇ ਬਜ਼ੁਰਗ ਕਰਦੇ ਰਹੇ ਆ।
ਇੰਨਾ ਕੰਮ, ਇੰਨਾ ਟਾਈਮ, ਇੰਨਾ ਖਰਚ ਕਰਨ ਤੋਂ ਬਾਅਦ ਫਿਰ ਇਹਦਾ ਰੇਟ ਕੀ ਰੱਖਿਆ ਹੈ? ਕੀ ਤੁਹਾਨੂੰ ਵਾਜਬ ਹੋ ਜਾਂਦਾ ਹੈ ਰੇਟ?
ਰੇਟ ਜੀ ਸਾਡਾ ਸੱਠ ਰੁਪਏ ਪਲੇਟ ਆ, ਦੋ ਰੋਟੀਆਂ।
ਓਕੇ।
ਹਾਂਜੀ, ਸਾਗ ਚਾਹੇ ਬੰਦਾ ਤਿੰਨ ਵਾਰੀ ਪਵਾ ਲਵੇ, ਸਾਗ ਦਾ ਕੋਈ ਚਾਰਜ ਨਹੀਂ ਲਈਦਾ।
ਓਕੇ।
ਹਾਂਜੀ, ਜੇ ਕਿਸੇ ਨੇ ਐਕਸਟਰਾ ਗਲਾਸ ਲੈਣਾ ਲੱਸੀ ਦਾ, ਉਹ ਵੀਹ ਰੁਪਏ ਦਾ ਲੱਸੀ ਦਾ ਗਲਾਸ। ਜੇ ਕਿਸੇ ਨੇ ਰੋਟੀ ਐਕਸਟਰਾ ਲੈਣੀ ਆ, ਉਹ ਵੀਹ ਰੁਪਏ ਦੀ ਰੋਟੀ ਆ। ਹਾਂਜੀ।
ਤੇ ਜਿੱਦਾਂ ਤੁਸੀਂ ਦੱਸਿਓ ਵੀ ਸਾਗ ਦਾ ਕੋਈ ਪੈਸਾ ਨਹੀਂ, ਮੱਕੀ ਅੱਜ ਕੱਲ੍ਹ ਜੇ ਮੱਕੀ ਦੀ ਗੱਲ ਕਰੀਏ ਤਾਂ ਚਾਰ ਹਜ਼ਾਰ ਰੁਪਏ ਦਾ ਕੁਇੰਟਲ ਮੱਕੀ ਵਿਕ ਰਹੀ ਆ, ਚਾਲੀ ਪੰਤਾਲੀ ਰੁਪਏ ਕਿਲੋ ਆਟਾ ਵਿਕਦਾ ਆ।
ਸਾਨੂੰ ਗੁਰੂ ਰਾਮਦਾਸ ਮਹਾਰਾਜ ਦੀ ਬੜੀ ਕਿਰਪਾ ਜੀ।
ਕੀ ਓਕੇ।
ਗੁਰੂ ਰਾਮਦਾਸ ਮਹਾਰਾਜ ਦੀ ਬਹੁਤ ਕਿਰਪਾ।
ਓਕੇ।
ਹਾਂਜੀ, ਸਾਨੂੰ ਇਹਦੇ 'ਚ ਬਹੁਤ ਸੱਠ ਰੁਪਏ 'ਚ ਸਾਨੂੰ ਬਹੁਤ ਬ- ਮਹਾਰਾਜ ਸਾਡੇ ਭੰਡਾਰੇ ਫੁੱਲ ਹੀ ਰੱਖਦਾ।
ਮਤਲਬ ਬਾਬੇ ਨਾਨਕ ਵਾਲਾ ਵੀਹ ਰੁਪਏ ਦਾ ਲੰਗਰ ਹੀ ਸਮਝ।
ਬਸ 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 ਬਸ, ਇਦਾਂ ਹੀ ਸਮਝੋ ਜੀ। ਹਾਂਜੀ।
ਬ- ਅ, ਬਜ਼ੁਰਗਾਂ ਵੱਲੋਂ ਜਿਹੜਾ ਤਿਆਰ ਕੀਤਾ ਗਿਆ ਖਾਣਾ ਸੀ, ਜਿਹੜਾ ਇਹ ਗੁਰੂ ਕਾ ਲੰਗਰ ਹੀ ਕਹਿ ਸਕਦੇ ਹਾਂ ਕਿ ਸੱਠ ਰੁਪਏ ਦੇ ਵਿੱਚ ਇੰਨਾ ਟੇਸਟੀ ਚੀਜ਼ ਜਿਹੜੀ ਮਿਲਣੀ ਆ, ਉਹ ਕਿਤੇ ਨਹੀਂ ਮਿਲ ਸਕਦੀ। ਤੁਸੀਂ ਆਮ ਰੈਸਟੋਰੈਂਟ ਖਾਓ ਤੇ ਸੌ ਸੌ ਰੁਪਏ ਦੀ ਤਾਂ ਐਵੇਂ ਹੀ, ਅ, ਚਮਚੇ ਦੋ ਚਮਚੇ ਸਾਗ ਦੇ ਕੇ ਤੁਹਾਡੇ ਕੋਲੋਂ ਵਸੂਲਦੇ ਨੇ। ਬਜ਼ੁਰਗੋ, ਜੇ ਕਿਸੇ ਨੇ ਆਣਾ ਹੋਵੇ ਕਿੱਥੇ ਆਵੇ, ਕੀ ਟਾਈਮਿੰਗ ਹੈ?
ਟਾਈਮਿੰਗ ਸਾਡੀ ਹੈਗੀ ਦਸ ਤੋਂ ਚਾਰ ਜੀ।
ਅੱਛਾ ਜੀ, ਤੇ ਕਿੱਥੇ ਆਉਣਾ ਹੋਵੇ, ਕੀ ਲੋਕੇਸ਼ਨ ਹੈ ਤੁਹਾਡੀ?
ਇਹ ਦਸੂਹਾ ਮੁਕੇਰੀਆਂ ਰੋਡ।
ਹਾਂਜੀ।
ਬੂਆ ਬਾਈ ਮੋੜ।
ਅੱਛਾ ਜੀ।
ਓਸਵਾਲ ਪੰਪ, ਓਸਵਾਲ ਕੰਡਾ, ਉਹਦੇ ਆਪੋਜੀਟ।
ਆਪੋਜ਼ਿਟ।
ਹਾਂਜੀ।
ਸੋ ਤੁਸੀਂ ਜੇ ਕਿਸੇ ਨੇ ਵੀ ਅ, ਇਸ ਸਾਗ ਦਾ ਆਨੰਦ ਮਾਣਨਾ ਹੈ ਔਰ ਮੱਕੀ ਦੀ ਰੋਟੀ ਛਕਣੀ ਹੈ ਤਾਂ ਤੁਸੀਂ ਹੁਸ਼ਿਆਰਪੁਰ ਤੋਂ ਦਸੂਹਾ ਮਾਰਗ ਦੇ ਉੱਤੇ ਜਿਹੜਾ ਓਸਵਾਲ ਪੰਪ ਹੈ ਉਹਦੇ ਕੋਲ ਜਿਹੜਾ ਓਸਵਾਲ ਪਿੰਡ ਦੇ ਕੋਲ ਜਿਹੜਾ ਆ ਇਹ ਜਿਹੜਾ ਤੇ ਸਾਡੀ ਘਰ ਦੀ ਰਸੋਈ ਜਿਹੜੀ ਇੱਥੇ ਲੱਗਦੀ ਹੈ ਤੇ ਇੱਥੇ ਜਿਹੜੀ ਆ ਸ਼ੁੱਧ ਸਾਗ, ਮੱਕੀ ਦੀ ਰੋਟੀ, ਲੱਸੀ ਔਰ ਮੱਖਣ ਮਿਲਦਾ ਹੈ ਤੇ ਖਾ ਕੇ ਜ਼ਰੂਰ ਤੁਸੀਂ ਵੀ ਆਨੰਦ ਮਾਣੋ ਕਿਉਂਕਿ ਬਹੁਤ ਹੀ ਲਾਜਵਾਬ ਹੈ। ਮੈਂ ਖੁਦ ਚੱਖਿਆ ਤੇ ਲੋਕਾਂ ਨੇ ਜਿਹੜਾ ਇਹਦਾ ਸਵਾਦ ਦੇਖਿਆ।